ਸਵਾਰੀਆਂ ਦੇ ਨਾਲ ਭਰੀ ਹੋਈ ਬੱਸ ਅਚਾਨਕ ਹੀ ਸੜਕ ਤੇ ਜਾਂਦੇ ਜਾਂਦੇ ਇੱਕੋਦਮ ਖੇਤਾਂ ਦੇ ਵਿੱਚ ਜਾ ਪਲਟਦੀ ਹੈਗੀ, ਜਿਸ ਦੇ ਵਿੱਚ 80 ਜਿਹੜੇ ਸਵਾਰੀ ਹੈਗੇ ਮੌਜੂਦ ਹੁੰਦੇ ਨੇ। ਜਦੋਂ ਇਹ ਮੌਕੇ ਤੇ ਵਾਰਦਾਤ ਹੁੰਦੀ ਹੈ ਤਾਂ ਚੀਕ ਚਿਹਾੜਾ ਪੈ ਜਾਂਦਾ ਹੈ। ਮੌਕੇ ਤੇ ਜਿਹੜੇ ਪ੍ਰਤੱਖਦਰਸ਼ੀ ਨੇ, ਉਹਨਾਂ ਦੇ ਵੱਲੋਂ ਜੋ ਹੈ ਮੌਕੇ ਤੇ ਪਹੁੰਚ ਕੇ ਸ਼ੀਸ਼ਾ ਭੰਨ ਕੇ ਲੋਕਾਂ ਨੂੰ ਬਾਹਰ ਕੱਢਿਆ ਜਾਂਦਾ ਹੈ। ਦੱਸਿਆ ਜਾ ਰਿਹਾ ਹੈ ਕਿ ਜਿਸ ਤਰੀਕੇ ਨਾਲ ਇਹ ਹਾਦਸਾ ਹੋਇਆ ਤਾਂ ਇਸ ਦੇ ਵਿੱਚ 8 ਔਰਤਾਂ ਜੋ ਹੈਗੀਆਂ ਜ਼ਖਮੀ ਨੇ, ਦੋ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਇਸੇ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਜੋ ਬੱਸ ਦਾ ਡਰਾਈਵਰ ਹੈਗਾ, ਉਸ ਦੇ ਵੱਲੋਂ ਜਾਣਕਾਰੀ ਵੀ ਦਿੱਤੀ ਗਈ ਹੈਗੀ ਕਿ ਕਿਸ ਤਰੀਕੇ ਦੇ ਨਾਲ ਇਹ ਹਾਦਸਾ ਵਾਪਰਿਆ। ਤਾਂ ਪੰਜਾਬ ਦੇ ਵਿੱਚ ਲਗਾਤਾਰ ਹੀ ਅਜਿਹੇ ਹਾਦਸੇ ਵਾਪਰ ਰਹੇ ਨੇ, ਅਣਗਹਿਲੀ ਕਹਿ ਲਈਏ, ਅਜਿਹੇ ਦੇ ਵਿੱਚ ਵੱਡੇ ਵੱਡੇ ਹਾਦਸੇ ਹੋ ਰਹੇ ਨੇ ਤੇ ਇਸ ਦੇ ਵਿੱਚ ਫਿਲਹਾਲ ਕੋਈ ਵੀ ਜਾਨੀ ਮਾਲੀ ਨੁਕਸਾਨ ਦੀ ਖਬਰ ਸਾਹਮਣੇ ਨਹੀਂ ਆਈ ਹੈ। ਖਬਰ ਜੋ ਹੈਗੀ ਸ਼੍ਰੀ ਮੁਕਤਸਰ ਸਾਹਿਬ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਪੰਜਾਬ ਦੀ ਜੋ ਰੋਡਵੇਜ਼ ਹੈ ਉਹ ਜਾ ਕੇ ਖੇਤਾਂ ਦੇ ਵਿੱਚ ਪਲਟ ਜਾਂਦੀ ਹੈ, ਜਿਸ ਦੇ ਵਿੱਚ ਸਵਾਰੀਆਂ ਜੋ ਹੈਗੀਆਂ ਸਵਾਰ ਹੁੰਦੀਆਂ ਨੇ, ਜਿਨ੍ਹਾਂ ਨੂੰ ਜੋ ਹੈ ਮੌਕੇ ਤੋਂ ਬਚਾਇਆ ਜਾਂਦਾ ਹੈ। ਤਾਂ ਇਹ ਦੁਪਹਿਰ ਵੇਲੇ ਦੀ ਘਟਨਾ ਦੱਸੀ ਜਾ ਰਹੀ ਹੈ। ਦੁਪਹਿਰ ਸਮੇਂ ਸ਼੍ਰੀ ਮੁਕਤਸਰ ਸਾਹਿਬ ਤੋਂ ਅਬੋਹਰ ਦੇ ਵੱਲ ਜਾ ਰਹੀ ਇੱਕ ਪੰਜਾਬ ਰੋਡਵੇਜ਼ ਦੀ ਬੱਸ ਮਲੋਟ ਦੇ ਨਜ਼ਦੀਕ ਪਿੰਡ ਮਹਿਰਾਜਵਾਲਾ ਕੋਲ ਇੱਕ ਟਰਾਲੇ ਦੇ ਵੱਲੋਂ ਫੇਟ ਮਾਰੇ ਜਾਣ ਦੇ ਕਾਰਨ ਜੋ ਹੈ ਇਹ ਬੱਸ ਪਲਟ ਜਾਂਦੀ ਹੈ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ 80 ਤੋਂ ਵੱਧ ਜਿਹੜੇ ਸਵਾਰੀ ਹੈਗੇ ਉਹ ਬੈਠੇ ਹੁੰਦੇ ਨੇ। ਡਰਾਈਵਰ ਅਤੇ ਕੰਡਕਟਰ ਸਣੇ ਦਰਜਨ ਦੇ ਕਰੀਬ ਸਵਾਰੀ ਜਿਹੜੇ ਹੈਗੇ ਜ਼ਖਮੀ ਦੱਸੇ ਜਾ ਰਹੇ ਨੇ, ਜਿਨ੍ਹਾਂ ਦੇ ਵਿੱਚੋਂ 8 ਨੂੰ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਮਲੋਟ ਦੇ ਵਿੱਚ ਉਹਨਾਂ ਦਾ ਇਲਾਜ ਕੀਤਾ ਜਾ ਰਿਹਾ। ਦੱਸਿਆ ਇਹ ਵੀ ਜਾ ਰਿਹਾ ਹੈ ਕਿ ਬੱਸ ਮੁਕਤਸਰ ਸਾਹਿਬ ਤੋਂ ਅਬੋਹਰ ਜਾ ਰਹੀ ਸੀ ਤੇ ਇਸ ਬੱਸ ਦੇ ਵਿੱਚ 80 ਦੇ ਕਰੀਬ ਸਵਾਰੀ ਸਵਾਰ ਸੀ ਤੇ ਜਿਨ੍ਹਾਂ ਦੇ ਵਿੱਚ ਸਭ ਤੋਂ ਜੋ ਜ਼ਖਮੀ ਹੋਈਆਂ ਨੇ ਔਰਤਾਂ ਦੀ ਗਿਣਤੀ ਦੱਸੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਜੋ ਘੋੜਾ ਟਰਾਲਾ ਹੈ ਉਸ ਦੇ ਵੱਲੋਂ ਇਸ ਰੋਡਵੇਜ਼ ਬੱਸ ਨੂੰ ਟੱਕਰ ਮਾਰ ਦਿੱਤੀ ਗਈ। ਫੇਟ ਮਾਰਨ ਦੇ ਕਾਰਨ ਇਹ ਹਾਦਸਾ ਹੋਇਆ। ਹਾਲਾਂਕਿ ਇਸ ਘਟਨਾ ਦਾ ਜ਼ਿੰਮੇਵਾਰ ਘੋੜਾ ਟਰਾਲਾ ਜੋ ਹੈ ਚਾਲਕ, ਉਹ ਮੌਕੇ ਤੋਂ ਫਰਾਰ ਦੱਸਿਆ ਜਾ ਰਿਹਾ ਹੈ। ਪਰ ਜੇਕਰ ਸਥਿਤੀ ਦੀ ਗੱਲ ਕਰੀਏ ਤਾਂ ਸਥਿਤੀ ਜੋ ਹੈ ਉਹ ਕੰਟਰੋਲ ਦੇ ਵਿੱਚ ਹੈਗੀ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ ਸਵਾਰੀ ਹੁੰਦੇ ਨੇ ਬੱਸ ਦੇ ਵਿੱਚ ਸਵਾਰ ਹੁੰਦੇ ਨੇ। ਅਜਿਹੇ ਦੇ ਵਿੱਚ ਜੋ ਟਰਾਲਾ ਹੈ ਉਸ ਦੇ ਵੱਲੋਂ ਫੇਟ ਮਾਰੀ ਜਾਂਦੀ ਹੈ, ਲੇਕਿਨ ਜੋ ਪੰਜਾਬ ਦੀ ਰੋਡਵੇਜ਼ ਹੈ ਖੇਤਾਂ ਦੇ ਵਿੱਚ ਜਾ ਕੇ ਪਲਟ ਜਾਂਦੀ ਹੈ, ਜਿਸ ਤੋਂ ਬਾਅਦ ਇੱਕ ਦੇ ਉੱਪਰ ਇੱਕ ਜਾ ਕੇ ਜੋ ਸਵਾਰੀ ਹੈ ਉਹ ਡਿੱਗ ਜਾਂਦੀ ਹੈ। ਹਾਲਾਂਕਿ ਕਿੰਨਾ ਕੁ ਔਖਾ ਉਸ ਵੇਲੇ ਬਾਹਰ ਨਿਕਲਣਾ ਹੁੰਦਾ ਹੋਵੇਗਾ, ਇਸ ਦਾ ਆਈਡੀਆ ਤੁਸੀਂ ਲਗਾ ਸਕਦੇ ਹੋ। ਪਰ ਮੌਕੇ ਤੇ ਮੌਜੂਦ ਜਿਹੜਾ ਲੋਕਾਂ ਦੇ ਵੱਲੋਂ ਇਸ ਹਾਦਸੇ ਨੂੰ ਦੇਖਿਆ ਗਿਆ, ਉਹਨਾਂ ਲੋਕਾਂ ਦੇ ਵੱਲੋਂ ਉਹਨਾਂ ਦੀ ਮਦਦ ਕੀਤੀ ਗਈ, ਸ਼ੀਸ਼ੇ ਭੰਨ ਦਿੱਤੇ ਗਏ, ਲੋਕਾਂ ਨੂੰ ਬਾਹਰ ਕੱਢਿਆ ਗਿਆ, ਜਿਸ ਦੇ ਵਿੱਚ ਕੁਝ ਕੁ ਔਰਤਾਂ ਜੋ ਹੈਗੀਆਂ ਜ਼ਖਮੀ ਜ਼ਰੂਰ ਨੇ, ਲੇਕਿਨ ਹਾਲਤ ਜੋ ਹੈਗੀ ਸਥਿਰ ਦੱਸੀ ਜਾ ਰਹੀ ਹੈ। ਅਜਿਹੇ ਦੇ ਵਿੱਚ ਪ੍ਰਤੱਖਦਰਸ਼ੀਆਂ ਦੇ ਵੱਲੋਂ ਪੂਰੀ ਵਾਰਦਾਤ ਕਿਸ ਤਰੀਕੇ ਦੇ ਨਾਲ ਵਾਪਰੀ ਹੈਗੀ, ਇਸ ਮੁਤਲਕ ਵੀ ਜਾਣਕਾਰੀ ਦਿੱਤੀ ਗਈ ਹੈਗੀ। ਇਸ ਪੂਰੇ ਮਾਮਲੇ ਦੇ ਵਿੱਚ ਡਾਕਟਰ ਦਾ ਕੀ ਕੁਝ ਕਹਿਣਾ ਇਹ ਵੀ ਦੱਸਿਆ ਗਿਆ ਹੈਗਾ ਤੇ ਡਰਾਈਵਰ ਜੋ ਕਿ ਪੰਜਾਬ ਰੋਡਵੇਜ਼ ਦਾ ਡਰਾਈਵਰ ਹੈ, ਉਸ ਦਾ ਬਿਆਨ ਵੀ ਸਾਹਮਣੇ ਆਇਆ ਕਿ ਆਖਰ ਇਹ ਹਾਦਸਾ ਕਿਵੇਂ ਹੋਇਆ, ਕਿਵੇਂ ਪੰਜਾਬ ਦੀ ਰੋਡਵੇਜ਼ ਜੋ ਹੈ ਜਾ ਕੇ ਖੇਤਾਂ ਦੇ ਵਿੱਚ ਪਲਟ ਜਾਂਦੀ ਹੈ, ਗਲਤੀ ਇਸ ਦੇ ਵਿੱਚ ਕਿਸ ਦੀ ਹੈ, ਤਮਾਮ ਜਾਣਕਾਰੀ ਜੋ ਹੈ ਡਰਾਈਵਰ ਦੇ ਵੱਲੋਂ ਵੀ ਦਿੱਤੀ ਗਈ ਹੈ। ਹਾਲਾਂਕਿ ਇਸ ਮਾਮਲੇ ਦੇ ਵਿੱਚ ਜੋ ਟਰਾਲਾ ਦਾ ਚਾਲਕ ਹੈਗਾ ਉਹ ਫਰਾਰ ਦੱਸਿਆ ਜਾ ਰਿਹਾ, ਜਿਸ ਦੀ ਭਾਲ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਕੀ ਕੁਝ ਕਹਿਣਾ ਪ੍ਰਤੱਖਦਰਸ਼ੀਆਂ ਦਾ, ਡਾਕਟਰਾਂ ਦਾ ਤੇ ਡਰਾਈਵਰ ਦਾ, ਤੁਸੀਂ ਵੀ ਸੁਣੋ।
ਅੱਜ ਜਿਹੜੀ ਦੁਰਘਟਨਾ ਹੋਈ ਹੈ, ਬਹੁਤ ਮੰਦਭਾਗੀ ਘਟਨਾ। ਅੱਜ ਸਵੇਰੇ ਸਵੇਰੇ ਵੀ ਇੱਕ ਨਿਊ ਦੀਪ ਕੰਪਨੀ ਦੀ ਬੱਸ ਆ ਜਿਹੜੀ ਉਹ ਪਲਟੀ ਆ ਤੇ ਇਹ ਵੀ ਦੂਜੀ ਘਟਨਾ। ਅੱਜ ਬਹੁਤ ਦਿਨ ਜਿਹੜਾ ਮਾੜਾ ਚੜਿਆ ਸੀਗਾ ਬੱਸਾਂ ਵਾਲਿਆਂ ਦੇ, ਖਾਸ ਕਰਕੇ ਟਰਾਂਸਪੋਰਟ ਵਿਭਾਗ ਦੇ ਉੱਤੇ। ਤੇ ਵਾਹਿਗੁਰੂ ਦਾ ਸ਼ੁਕਰ ਵੀ ਕਰਦੇ ਆ ਜਿੱਥੇ ਭਰੀ ਹੋਈ ਬੱਸ ਪਲਟੀ ਆ ਤੇ ਸਵਾਰੀਆਂ ਦੇ ਸੱਟਾਂ ਫੇਟਾਂ ਤੋਂ ਬਹੁਤੀਆਂ ਨਹੀਂ ਹੋਈਆਂ, ਬਚਾਅ ਹੈ। ਸੱਚੇ ਸਤਿਗੁਰ ਦਾ ਧੰਨਵਾਦ ਕਰਦੇ ਹਾਂ ਅਸੀਂ ਤੇ ਪ੍ਰਸ਼ਾਸਨ, ਖਾਸ ਕਰਕੇ ਸਿਵਲ ਹਸਪਤਾਲ ਮਲੋਟ ਦੇ ਪ੍ਰਸ਼ਾਸਨ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਪਹੁੰਚੇ ਹੋਏ ਮਰੀਜ਼ਾਂ ਨੂੰ ਬੜਾ ਵਧੀਆ ਤਰੀਕੇ ਨਾਲ ਸੰਭਾਲਿਆ ਤੇ ਉਹਨਾਂ ਦੀ ਦੇਖਭਾਲ ਕੀਤੀ ਹੈ। ਬਹੁਤ ਧੰਨਵਾਦ ਹੈ। ਐਸਡੀਐਮ ਸਾਹਿਬ ਮਲੋਟ ਆਏ ਸੀ, ਦੇਖਭਾਲ ਕਰਕੇ ਗਏ ਆ।
ਪਤਾ ਲੱਗਿਆ ਹਾਦਸੇ ਦਾ ਕਾਰਨ ਕੀ ਰਿਹਾ? ਪਤਾ ਲੱਗਿਆ?
ਇੱਕ ਮੂਹਰੇ ਤੋਂ ਟਰਾਲਾ ਆ ਰਿਹਾ ਸੀ, ਡਰਾਈਵਰ ਦੇ ਦੱਸਣ ਅਨੁਸਾਰ ਇੱਕ ਟਰਾਲਾ ਆ ਰਿਹਾ ਸੀ, ਘੋੜਾ ਜਿਹਨੂੰ ਕਹਿ ਦਿੰਦੇ ਆਪਾਂ, ਉਹ ਸੁੱਤਾ ਹੋਇਆ ਆ ਰਿਹਾ ਸੀ ਬਿਲਕੁਲ। ਉਹਨੇ ਆਪਣੀ ਸਾਈਡ ਤੇ ਲਿਆ ਕੇ ਉਲਟ ਸਾਈਡ ਆ ਕੇ ਜਿਹੜੀ ਬੱਸ ਨੂੰ ਫੇਟ ਮਾਰੀ ਤੇ ਬੱਸ ਮਿੱਟੀ ਪੋਲੀ ਹੋਣ ਕਰਕੇ, ਮਲੋਟ ਮੁਕਤਸਰ ਦਾ ਰੋਡ ਜਿਹੜਾ ਬਣ ਰਿਹਾ, ਮਿੱਟੀ ਪੋਲੀ ਹੋਣ ਕਰਕੇ ਰੁਕੀ ਹੋਈ ਬੱਸ ਹੀ ਇੱਕ ਤਰ੍ਹਾਂ ਨਾਲ ਪਲਟ ਗਈ ਹੈ।
ਅਸੀਂ ਮੁਕਤਸਰ ਤੋਂ ਬੱਸ ਲੈ ਕੇ ਚੱਲੇ ਸੀ ਅਬੋਹਰ ਰਸਤੇ ਤੇ ਮਹਾਰਾਜ ਵਾਲਾ ਪਿੰਡ ਆ ਕੇ ਮੂਹਰੋਂ ਕੋਈ ਟਰਾਲੇ ਵਾਲਾ ਆਉਂਦਾ ਸੀਗਾ, ਜਿਹੜਾ ਕਿ ਹੋ ਸਕਦਾ ਸੁੱਤਾ ਹੋਵੇ, ਨੀਂਦ ਆ ਗਈ ਜਾਂ ਕੁਝ ਹੋਰ ਪ੍ਰੋਬਲਮ ਸੀ ਉਹਨੂੰ, ਸਾਡੀ ਸਾਈਡ ਲਿਆ ਬਿਲਕੁਲ। ਅਸੀਂ ਕੋਸ਼ਿਸ਼ ਕੀਤੀ ਬੱਸ ਬਚਾਉਣ ਦੀ, ਅਗਲਾ ਪਾਸਾ ਫਿਰ ਵੀ ਅਸੀਂ ਬਚਾ ਲਿਆ, ਬੱਸ ਰੋਕ ਵੀ ਲਈ, ਲੇਕਿਨ ਪਿਛਲੇ ਪਾਸੇ ਉਹਨੇ ਵਿੱਚ ਮਾਰ ਕੇ ਗੱਡੀ ਥੱਲੇ ਸੁੱਟਤੀ।
ਮੁਕਤਸਰ ਤੋਂ ਕਿੰਨੇ ਵਜੇ ਤੁਸੀਂ ਚੱਲੇ ਸੀ, ਕਿੰਨੀਆਂ ਸਵਾਰੀਆਂ ਲੈ ਕੇ ਬੱਸ ਆ ਰਹੀ ਸੀ?
1:30 ਵਜੇ ਚੱਲੇ ਜੀ, ਸਾਡੇ ਕੋਲ 80 ਸਵਾਰੀਆਂ ਸੀਗੀਆਂ।
ਤੇ ਕਿੰਨੀ ਕੁ ਸਵਾਰੀਆਂ ਜਿਹੜੀਆਂ
80 ਸਵਾਰੀਆਂ ਦੇ ਲਗਭਗ ਸੀਗੀਆਂ ਸਾਡੇ ਕੋਲ।
ਘਾਇਲ ਕਿੰਨੇ ਹੋਏ? ਕਿੰਨੇ ਕੁ ਜ਼ਖਮੀ ਕਿੰਨੇ ਕੁ ਹੋਏ?
8-9 ਕੁ ਜਾਣੇ ਜ਼ਖਮੀ ਹੋਏ ਆ ਜੀ।
ਤੁਹਾਡੇ ਕਿੰਨੀ ਸੱਟ ਹੈ? ਜੇ ਤੁਹਾਡੀ ਗੱਲ ਕਰੀਏ, ਤੁਹਾਡੇ ਵੀ ਸੱਟ ਪੱਟ ਹੈ?
ਸਾਡੇ ਸੱਟ ਨਹੀਂ, ਮੇਰੇ ਕੰਡਕਟਰ ਦੇ ਸੱਟ ਲੱਗੀ ਹੈ ਜੀ।
ਕਿੰਨੀ ਕੁ ਸੱਟ ਲੱਗੀ?
ਕੰਡਕਟਰ ਦੇ ਪਸਲੀ ਤੇ ਸੱਟ ਆ ਜੀ।
ਜਾਨੀ ਮਾਲੀ ਕੋਈ ਹੋਰ ਸਵਾਰੀ ਦਾ ਕੋਈ ਨੁਕਸਾਨ?
ਨਹੀਂ, ਜਾਨੀ ਮਾਨੀ ਨੁਕਸਾਨ ਨਹੀਂ ਹੋਇਆ ਜੀ।
ਅੱਜ ਮਹਿਰਾਜ ਵਾਲਾ ਵਿਖੇ ਇੱਕ ਬੱਸ ਪਲਟੀ ਹੈ, ਜਿਸ ਵਿੱਚ 8 ਕਿਤਨਾ ਪੇਸ਼ੈਂਟ ਸਾਡੇ ਕੋਲ ਆਏ ਹੈ, ਜਿਸ 'ਚ ਦੋ ਪੇਸ਼ੈਂਟ ਕਾਫੀ ਜ਼ਿਆਦਾ ਹੈ ਜਿਹੜੇ ਹੁਣ ਤੱਕ ਅਸੀਂ ਦੇਖ ਚੁੱਕੇ ਹਾਂ। ਉਹਨਾਂ ਦੇ ਇੱਕ ਦੇ ਸ਼ੋਲਡਰ ਡਿਸਲੋਕੇਸ਼ਨ ਹੈ, ਇੱਕ ਦੇ ਫ੍ਰੈਕਚਰ।